ਉਹ ਕੁਛ ਨਹੀਂ ਮੰਮੀ, ਉਹ ਕੱਲ ਸਕੂਟਰੀ ਤੇ ਗਿਆ ਸੀਗਾ ਨਾ ਪੈਸੇ ਇਕੱਠੇ ਕਰਨ, ਉਹ ਅੱਖ 'ਚ ਮੱਛਰ ਪੈ ਗਿਆ, ਅੱਖ ਲਾਲ ਹੋ ਗਈ ਸਾਰੀ। ਤੇ ਫਿਰ ਵਾਪਸੀ ਆਇਆ, ਫਿਰ ਦੂਜੀ ਅੱਖ 'ਚ ਮੱਛਰ ਪੈ ਗਿਆ। ਹੁਣ ਦੋਨੋਂ ਅੱਖਾਂ ਲਾਲ ਹੋਈਆਂ ਹੋਈਆਂ ਨੇ। ਤਾਂ ਕਰਕੇ ਮੈਂ ਕਿਹਾ ਐਨਕ ਪਾਈ ਰੱਖਦਾ, ਦੁਬਾਰਾ ਮਿੱਟੀ ਘੱਟਾ ਪਊਗਾ, ਅੱਖਾਂ ਜ਼ਿਆਦਾ ਲਾਲ ਹੋ ਜਾਣਗੀਆਂ।
ਉਹ ਕਮਲਿਆ, ਜ਼ਬਾਨ ਵੱਢ ਦੇਂਗਾ ਨਾ ਤੇ ਉਹ ਗੂੰਗੀ ਹੋ ਜਾਊਗੀ। ਮੈਨੂੰ ਤੇ ਜ਼ਬਾਨ ਬੰਦ ਵਾਲੀ ਚਾਹੀਦੀ ਏ, ਜਿਹੜੀ ਸਾਨੂੰ ਪੁੱਛ ਪੁੱਛ ਕੇ ਬੋਲੇ।
ਵਾਹ ਕੁੜੀਏ ਵਾਹ! ਸਹੀ ਗੱਲ ਦੱਸਾਂ, ਤੂੰ ਬਹੁਤ ਸੋਹਣਾ ਭਾਸ਼ਣ ਦਿੰਨੀ ਐ, ਇਮੋਸ਼ਨਲ ਵੀ, ਮੋਟੀਵੇਸ਼ਨਲ ਵੀ। ਪਰ ਇੱਕ ਸੱਚ ਦੱਸਾਂ ਤੈਨੂੰ, ਜੇ ਜ਼ਿੰਦਗੀ 'ਚ ਅੱਗੇ ਵਧਣਾ ਨਾ, ਪੈਸਾ ਪੈਸਾ ਹੀ ਕੰਮ ਆਉਂਦਾ, ਜ਼ੁਬਾਨ ਨਹੀਂ।
ਇਹਦੇ ਵਿੱਚ ਨਾ ਨਵੀਂ ਗੱਲ ਤਾਂ ਇਹ ਹੈ ਕਿ ਧੀਆਂ ਭੈਣਾਂ ਤਾਂ ਸਰ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਜਿਵੇਂ ਮੈਂ ਅੱਜ ਮਜਬੂਰ ਹੋ ਕੇ ਜੌਬ ਦਾ ਪਤਾ ਕਰਨ ਆਈ ਹਾਂ, ਮੰਨ ਲਓ ਮੇਰੀ ਜਗ੍ਹਾ ਤੇ ਤੁਹਾਡੀ ਭੈਣ ਹੁੰਦੀ, ਕਿਤੇ ਬਾਹਰ ਜੌਬ ਦਾ ਪਤਾ ਕਰਨ ਜਾਂਦੀ ਤੇ ਅੱਗੋਂ ਤੁਹਾਡੇ ਵਰਗਾ ਹੀ ਉਹਨੂੰ ਟੱਕਰ ਜਾਂਦਾ, ਫੇਰ ਕੀ ਕਰਦੇ?
ਮੰਮੀ, ਆ ਗੈਰੀ ਦਾ ਨਾ ਫੋਨ ਆਈ ਜਾਂਦਾ, ਨਾ ਤਾਂ ਉਧਰ ਹਾਲ ਤੱਕ ਵਿਆਜ ਗਈ ਹੈ, ਨਾ ਹੀ ਪੈਸੇ। ਆ ਗੱਲ ਕਰੋ ਤੁਸੀਂ।
ਉਹ ਪਰੇ ਕਰ ਵੇ ਫੋਨ ਨੂੰ, ਮੈਂ ਕੀ ਗੱਲ ਕਰਾਂ? ਬਾਹਰ ਜਾਣ ਲਈ ਪੈਸੇ ਤੂੰ ਲਿੱਤੇ ਆ, ਹੁਣ ਤੂੰ ਨਿਬੜ। ਮੈਂ ਤਾਂ ਇਹ ਸੋਚਦੀ ਪਈ ਆ ਵੀ ਮੈਂ ਤੇਰੇ ਪਿਓ ਨਾਲ ਕਿੱਦਾਂ ਨਿਬੇੜਾ ਕਰਾਂ।
ਮੰਮੀ, ਮੈਂ ਅਗਲੇ ਨਾਲ ਕਿਵੇਂ ਨਿਬੜਾਂ? ਗਾਲ ਤੋਂ ਬਿਨਾਂ ਅਗਲਾ ਗੱਲ ਨਹੀਂ ਕਰਦਾ। ਉਹਦੇ ਕੱਲ ਵੀ ਫੋਨ ਆ ਰਹੇ ਸੀ, ਮੈਂ ਤਾਂ ਨਹੀਂ ਚੱਕੇ।
ਉਹ ਤਾਂ ਜਿਹਨੇ ਵਿਆਜ ਤੇ ਪੈਸੇ ਦਿੱਤੇ ਆ, ਜੇ ਉਹਨੂੰ ਟਾਈਮ ਸਿਰ ਵਿਆਜ ਨਹੀਂ ਜਾਊਗਾ ਤੇ ਅਗਲਾ ਤੈਨੂੰ ਗਾਲਾਂ ਹੀ ਕੱਢੂਗਾ। ਉਹ ਜਿੰਨੀ ਦੇਰ ਤੇਰਾ ਬਾਹਰ ਦਾ ਨਹੀਂ ਬਣਦਾ, ਉਨੀ ਦੇਰ ਤੂੰ ਕੋਈ ਇੱਥੇ ਹੀ ਕੰਮ ਕਰ ਲੈ। ਤੂੰ ਚੰਗਾ ਹੱਡ ਹਰਾਮ ਪਾਇਆ।
ਵਾਹ ਮੰਮੀ ਵਾਹ, ਥੋੜਾ ਜਿਹਾ ਮੁੰਡੇ ਤੇ ਕਰਜ਼ਾ ਕੀ ਹੋਇਆ, ਤੁਸੀਂ ਮੇਰੇ ਨਾਲ ਇਦਾਂ ਬੋਲਣਾ ਸ਼ੁਰੂ ਕਰਤਾ। ਓਏ, ਉਦੋਂ ਤਾਂ ਤੁਸੀਂ ਮੈਨੂੰ ਕਹਿੰਦੇ ਸੀਗੇ ਕਿ ਮੇਰਾ ਮੁੰਡਾ ਬਾਹਰ ਜਾਊਗਾ, ਡਾਲਰ ਕਮਾ ਕੇ ਲੈ ਕੇ ਆਊਗਾ। ਹੁਣ ਹੁਣ ਤੁਸੀਂ ਮੈਨੂੰ ਕਹਿੰਦੇ ਮੈਂ ਹੱਡ ਹਰਾਮ ਪਾਣਾ ਸ਼ੁਰੂ ਕਰਤਾ।
ਉਹ ਡਾਲਰ ਤਾਂ ਛੱਡ, ਤੂੰ ਮੈਨੂੰ ਇੰਡੀਆ ਦੀ ਕਰੰਸੀ 'ਚ ਪੰਜ ਸੌ ਰੁਪਏ ਹੀ ਕਮਾ ਕੇ ਦੇ ਦੇ। ਉਹ ਪਿਛਲੇ ਪੰਜ ਸਾਲਾਂ 'ਚ ਤੂੰ ਤਾਂ ਮੈਨੂੰ ਪੰਜ ਸੌ ਰੁਪਈਆ ਨਹੀਂ ਦਿੱਤਾ, ਤਾਂ ਹੀ ਤਾਂ ਮੈਂ ਤੈਨੂੰ ਹੱਡ ਹਰਾਮ ਕਿਹਾ। ਉਹ ਆਪ ਤਾਂ ਤੂੰ ਕੀ ਕਮਾਣੇ ਆ, ਜਿਹੜੇ ਤੇਰੇ ਪਿਓ ਨੇ ਕਮਾ ਕੇ ਦਿੱਤੇ ਸੀ, ਘਰੇ ਪਏ ਸੀ, ਉਹ ਵੀ ਸਾਰੇ ਉੱਡ ਗਏ ਆ। ਉਹ ਤੂੰ ਬਾਹਰ ਜਾਣਾ ਜਾਂ ਨਹੀਂ ਜਾਣਾ, ਤੇਰਾ ਕਰਜ਼ਾ ਉਤਰਨਾ ਜਾਂ ਨਹੀਂ ਉਤਰਨਾ, ਬਸ ਮੈਨੂੰ ਤਾਂ ਇੰਨਾ ਪਤਾ ਵੀ ਇਸੇ ਵਿਹੜੇ 'ਚ ਤੇਰੇ ਪਿਓ ਨੇ ਨਾ ਮੈਨੂੰ ਇੱਕ ਦਿਨ ਜ਼ਰੂਰ ਫੈਂਟਣਾ।
ਮੰਮੀ, ਡੈਡੀ ਨੇ ਪਤਾ ਨਹੀਂ ਤਿੰਨ ਮਹੀਨਿਆਂ ਤੱਕ ਆਣਾ ਕਿ ਛੇ ਮਹੀਨਿਆਂ ਤੱਕ ਆਣਾ, ਉਦੋਂ ਤੱਕ ਕੋਈ ਨਾ ਕੋਈ ਹੱਲ ਤਾਂ ਜ਼ਰੂਰ ਨਿਕਲ ਜੂਗਾ। ਆ ਲੋ, ਆ ਫੇਰ ਫੋਨ ਆਂਦਾ ਪਿਆ। ਉਹ ਇੱਕ ਵਾਰੀ ਗੱਲ ਤਾਂ ਕਰ ਲਓ ਤੁਸੀਂ।
ਉਹ ਕੰਜਰਾ, ਫੋਨ ਤੇਰੇ ਤੇ ਫੋਨ ਆਂਦਾ ਪਿਆ, ਨਾਲੇ ਕਹਿੰਦਾ ਉਹ ਗੱਲ ਤੇ ਬਿਨਾਂ ਗੱਲ ਨਹੀਂ ਕਰਦਾ। ਜੇ ਫੋਨ ਮੈਨੂੰ ਚੁਕਾਤਾ ਉਹਨੇ, ਮੈਨੂੰ ਗੱਲ ਕੱਢਤੀ, ਫੇਰ ਤੂੰ ਕੀ ਕਰੂੰਗਾ? ਉਹ ਆਪ ਹੀ ਫੋਨ ਚੱਕ ਤੇ ਆਪ ਹੀ ਗੱਲ ਕਰ ਲਾ, ਨਾਲੇ ਉਹਨਾਂ ਕੋਲ ਨਾ ਥੋੜਾ ਜਿਹਾ ਟਾਈਮ ਮੰਗ ਲਾ।
ਮੰਮੀ, ਮੈਂ ਨਹੀਂ ਚੱਕਦਾ ਫੋਨ, ਵੱਜਦਾ ਨਾ ਵੱਜੀ ਜਾਵੇ ਫਿਰ।
ਉਹ ਨਹੀਂ ਫੋਨ ਚੱਕਣਾ ਤਾਂ ਫਿਰ ਨਾ ਚੱਕ, ਉਹਨਾਂ ਨੂੰ ਕਿਹੜਾ ਸਾਡੇ ਘਰ ਦਾ ਨਹੀਂ ਪਤਾ। ਜੇ ਉਹ ਘਰੇ ਆ ਗਏ ਫੇਰ?
ਆ ਗਏ ਨਹੀਂ ਆਂਟੀ ਜੀ, ਆ ਗਿਆ।
ਲੈ, ਤੁਸੀਂ ਤਾਂ ਐ ਖੜੇ ਹੋ ਗਏ ਜਿਵੇਂ ਕਲਾਸ 'ਚ ਪ੍ਰਿੰਸੀਪਲ ਆਇਆ ਹੋਵੇ ਤੇ ਬੱਚੇ ਖੜੇ ਹੋ ਗਏ ਹੋਣ। ਬਹਿ ਜਾਓ, ਬਹਿ ਜਾਓ, ਤੁਹਾਨੂੰ ਮੈਂ ਪੜ੍ਹਾਉਣਾ ਅੱਜ। ਹਾਂਜੀ, ਆਪਾਂ ਫੋਨ ਨਹੀਂ ਚੱਕਦੇ। ਪੈਸੇ ਲੈਣ ਵੇਲੇ ਤਾਂ ਘਰ ਦੇ ਬਾਹਰ ਖੜਾ ਰਹਿੰਦਾ ਸੀ ਰਾਤੀ ਦਸ ਵਜੇ ਤੱਕ ਵੀ, ਤੇ ਦੇਣ ਲੱਗੇ ਰਾਤੀ ਦਸ ਵਜੇ ਨਹੀਂ ਫੋਨ ਚੱਕਦਾ। ਤੈਨੂੰ ਕੀ ਲੱਗਦਾ ਐ ਪੈਸੇ ਛੱਡ ਦਾਂਗੇ? ਉਹ ਆਂਟੀ, ਇਹਨੂੰ ਥੋੜਾ ਸਮਝਾਓ, ਇਹ ਦਿਮਾਗ 'ਚ ਪਾਓ ਥੋੜੀ ਬਹੁਤੀ ਅਕਲ ਕਿ ਜਿਹਦੇ ਕੋਲ ਪੈਸੇ ਲਈਦੇ ਆ ਉਹਨੂੰ ਵਾਪਸ ਵੀ ਦੇਈਦੇ ਆ, ਤੇ ਜਿਹਨੂੰ ਵੀ ਫਿਰ ਪੈਸੇ ਦੇਣੇ ਆਂਦੇ ਆ ਉਹਨੂੰ ਫਿਰ ਲੈਣੇ ਵੀ ਆਂਦੇ ਆ, ਕਿ ਨਹੀਂ?
ਉਹ ਗੈਰੀ ਪੁੱਤ, ਤੇਰਾ ਫੋਨ ਤਾਂ ਇਹਦੇ ਫੋਨ ਤੇ ਆ ਹੀ ਜਾਂਦਾ ਸੀ ਤੇ ਮੈਂ ਉਹੀ ਤਾਂ ਇਹਨੂੰ ਡਾਂਟਦੀ ਪਈ ਸੀ ਵੀ ਤੂੰ ਫੋਨ ਤਾਂ ਚੱਕ ਲੈ, ਜ਼ਰੂਰੀ ਤਾਂ ਨਹੀਂ ਵੀ ਪੈਸਿਆਂ ਪਿੱਛੇ ਫੋਨ ਆਂਦਾ ਹੋਵੇ, ਅਗਲੇ ਨੂੰ ਕੋਈ ਹੋਰ ਕੰਮ ਵੀ ਤਾਂ ਪੈ ਸਕਦਾ।
ਉਹ ਨਹੀਂ ਨਹੀਂ ਆਂਟੀ, ਕੰਮ ਤਾਂ ਮੈਨੂੰ ਇਹਦੇ ਨਾਲ ਪੈਸਿਆਂ ਦਾ ਹੀ ਸੀਗਾ। ਹੋਰ ਕੰਮ ਨੂੰ ਇਹ ਕਿਹੜਾ ਮੇਰਾ ਮੈਨੇਜਰ ਬੈਠਾ ਕਿ ਮੈਨੂੰ ਜਿਹੜੇ ਫੋਨ ਆਉਂਦੇ ਇਹਨੇ ਚੱਕਣੇ ਆ, ਜਾਂ ਸਾਡੇ ਘਰੇ ਕਿਹੜਾ ਕੋਈ ਟੂਟੀ ਖਰਾਬ ਹੋਈ ਹੈ ਵੀ ਪਲੰਬਰ ਦਾ ਕੰਮ ਕਰਦਾ ਇਹ। ਪੈਸਿਆਂ ਦਾ ਦੱਸੋ ਵੀ ਕਿੱਦਾਂ ਕਰਨਾ। ਜਹਾਜ਼ ਤਾਂ ਇਹਨੇ ਚੜ੍ਹਨਾ ਨਹੀਂ, ਗੱਡੀ ਚਾੜਦਾ।
ਆ ਮੂੰਹ ਥੱਲੇ ਸੁੱਟ ਕੇ ਬਹਿ ਗਿਆ, ਦੇ ਹੁਣ ਜਵਾਬ।
ਕੋਈ ਗੱਲ ਨਹੀਂ ਵੀਰੇ, ਕਰ ਦਿੰਦੇ ਆ ਪੈਸਿਆਂ ਦਾ ਹੱਲ ਵੀ, ਪਰ ਥੋੜਾ ਤਮੀਜ਼ 'ਚ ਰਹਿ ਕੇ ਤਾਂ ਗੱਲ ਕਰੋ ਨਾ। ਆਹ ਕੀ ਗੱਲ ਬਣੀ, ਗੱਡੀ ਚਾੜ ਦੇਵਾਂ?
ਉਹ ਵੀਰੇ, ਤਮੀਜ਼ ਨੂੰ ਹੁਣ ਮੈਂ ਘਰੋਂ ਕੋਟ ਪੈਂਟ ਪਾ ਕੇ ਆ, ਸੋਹਣੀ ਜੀ ਲਾਲ ਰੰਗ ਦੀ ਟਾਈ ਪਾ ਕੇ ਤੇਰੇ ਨਾਲ ਗੱਲ ਕਰਾਂ? ਨਾਲੇ ਮੈਂ ਤੁਹਾਡੇ ਨਾਲ ਤਮੀਜ਼ ਨਾਲ ਗੱਲ ਕਰਾਂ ਹੀ ਕਿਉਂ? ਤੁਸੀਂ ਤਾਂ ਸਾਡੇ ਪੈਸੇ ਰੋਕੇ ਹੋਏ ਨੇ। ਤੁਸੀਂ ਸਾਡਾ ਵਿਆਜ ਦੋ ਟਾਈਮ ਤੇ, ਪੈਸੇ ਦੋ ਟਾਈਮ ਤੇ, ਨਾ ਸਾਡਾ ਫੋਨ ਆਵੇ ਤੇ ਨਾ ਅਸੀਂ ਇੱਥੇ ਆਈਏ। ਉਹ ਤੁਸੀਂ ਤਾਂ ਪੈਸਿਆਂ ਨੂੰ ਐਂ ਕੁੰਡਲੀ ਮਾਰ ਕੇ ਬਹਿ ਗਏ ਹੋ ਜਿਵੇਂ ਸੱਪ ਬੈਠਾ ਹੋਵੇ।
ਉਹ ਗੈਰੀ ਪੁੱਤ, ਉਹ ਜਿਹੜੇ ਏਜੰਟ ਨੂੰ ਪੈਸੇ ਦਿੱਤੇ ਸੀ ਉਹੀ ਪੈਸੇ ਲੈ ਕੇ ਭੱਜ ਗਿਆ। ਜੇ ਸਾਨੂੰ ਕਿਤੇ ਨਜ਼ਰ ਆਵੇ ਤਾਂ ਉਹਨੂੰ ਕਹੀਏ, ਉਹ ਭਰਾਵਾ ਮੁੰਡੇ ਨੂੰ ਜੇ ਨਹੀਂ ਜਹਾਜ਼ੇ ਚਾੜਨਾ ਤੇ ਸਾਡੇ ਪੈਸੇ ਹੀ ਮੋੜ ਦੇ।
ਆਂਟੀ ਜੀ, ਜੇ ਏਜੰਟ ਤੁਹਾਡੇ ਪੈਸੇ ਲੈ ਕੇ ਭੱਜ ਗਿਆ, ਫਿਰ ਤੁਸੀਂ ਦੂਜੇ ਏਜੰਟ ਬਣਨਾ, ਤੁਸੀਂ ਸਾਡੇ ਦੇ ਪੈਸੇ ਲੈ ਕੇ ਭੱਜਣਾ। ਮੈਂ ਕੀ ਕਰਾਂ, ਏਜੰਟ ਨੇ ਤੁਹਾਡੇ ਪੈਸੇ ਲਏ ਨਹੀਂ ਲਏ, ਤੁਸੀਂ ਦਿੱਤੇ ਨਹੀਂ ਦਿੱਤੇ, ਮੈਨੂੰ ਕੀ ਪਤਾ। ਮੈਨੂੰ ਤੁਸੀਂ ਇਹ ਕਹਿ ਕੇ ਪੈਸੇ ਘਰੋਂ ਲੈ ਕੇ ਗਏ ਹੋ ਵੀ ਅਸੀਂ ਤੁਹਾਡੇ ਕੋਲ ਇੰਨੇ ਪੈਸੇ ਲੈ ਰਹੇ ਹਾਂ ਤੇ ਤੁਹਾਨੂੰ ਟਾਈਮ ਤੇ ਇੰਨੀ ਵਿਆਜ ਦੇਵਾਂਗੇ। ਨਾ ਹੁਣ ਤੁਹਾਡੀ ਵਿਆਜ ਆ ਰਹੀ, ਨਾ ਪੈਸੇ ਆ ਰਹੇ ਆ। ਉਹ ਪਿਛਲੇ ਚਾਰ ਮਹੀਨੇ ਤੋਂ ਵਿਆਜ ਨਹੀਂ ਦਿੱਤੀ, ਘੱਟੋ ਘੱਟ ਹੁਣ ਆਇਆ ਖਾਲੀ ਨਾ ਮੋੜੋ, ਦੋ ਕੁ ਮਹੀਨਿਆਂ ਦੀ ਵਿਆਜ ਤਾਂ ਦਵੋ।
ਗੈਰੀ ਵੀਰੇ, ਇਸ ਟਾਈਮ ਤਾਂ ਨਾ ਹੀ ਪੈਸੇ ਆ ਨਾ ਹੀ ਵਿਆਜ, ਮੈਨੂੰ ਥੋੜਾ ਜਿਹਾ ਟਾਈਮ ਦੇ ਦਿਓ, ਮੈਂ ਕਿਤੋਂ ਫੜ ਤੜ ਕੇ ਤੁਹਾਨੂੰ ਦੇ ਜਾਵਾਂਗਾ।
ਉਹ ਜੇ ਨਹੀਂ ਵਿਆਜ ਹੈਗਾ, ਨਹੀਂ ਪੈਸੇ ਹੈਗੇ, ਫਿਰ ਖਾਲੀ ਤਾਂ ਮੈਂ ਜਾਣ ਨਹੀਂ ਲੱਗਾ। ਮਾੜਾ ਮੋਟਾ ਤਾਂ ਘਰੇ ਕੋਈ ਸਮਾਨ ਸਮੂਨ ਪਿਆ ਹੀ ਹੁੰਦਾ ਬੰਦੇ ਕੋਲ, ਉਹੀ ਦੇ ਦਿਓ। ਆਹ ਦੇਖ, ਕਿਸੇ ਨੇ ਪੈਸੇ ਲਏ ਸੀ, ਪੈਸੇ ਦਿੱਤੇ ਨਹੀਂ। ਨੀਲੇ ਰੰਗ ਦਾ ਐਪਲ ਦਾ ਫੋਨ ਖੋਹ ਲਿਆਂਦਾ ਉਹਦਾ ਮੈਂ, ਤੇਰੇ ਸਵੈਟਰ ਨਾਲ ਰਲਦਾ ਪਿਆ। ਹੁਣ ਤੂੰ ਆਪਦੇ ਵਾਲਾ ਵੀ ਦੇ ਹੀ ਦੇ ਮੈਨੂੰ, ਮੈਂ ਕਹਿੰਦਾ।
ਵੀਰੇ, ਮੇਰਾ ਫੋਨ ਤਾਂ ਨਾ ਪਿੱਛੋਂ ਇੰਡੀਆ ਦਾ ਮੈਪ ਬਣਿਆ ਪਿਆ, ਜੇ ਤੁਹਾਡੇ ਕਿਸੇ ਕੰਮ ਆਉਂਦਾ ਤਾਂ ਰੱਖ ਲਓ।
ਬਾਊ ਜੀ, ਆਹ ਫੋਨ ਆ ਕੀ ਆ ਇਹ? ਗਰੀਬ ਤੇ ਮਾੜਾ ਮੋਟਾ ਤਾਂ ਤਰਸ ਕਰ। ਪਰ ਜੇ ਤੈਨੂੰ ਐਂ ਲੱਗਦਾ ਨਾ ਕਿ ਫੋਨ ਦੇਖ ਕੇ ਮੈਨੂੰ ਤੇਰੇ ਤੇ ਤਰਸ ਆ ਜਾਊਗਾ ਤੇ ਮੈਂ ਫੋਨ ਵੀ ਨਹੀਂ ਲੈ ਕੇ ਜਾਊਂਗਾ ਤੇ ਪੈਸੇ ਵੀ ਨਹੀਂ ਲੈ ਕੇ ਜਾਊਂਗਾ, ਇਹ ਤੇਰਾ ਭੁਲੇਖਾ ਹੈ। ਕੱਢ ਲੈ ਇਹ ਚੋਂ ਸਿਮ ਸੁਮ ਜਿਹੜੀ ਕੱਢਣੀ ਆ, ਆ ਤੇਰਾ ਟੁੱਟਾ ਜਿਹਾ ਫੋਨ ਹੀ ਲੈ ਜਾਣਾ ਮੈਂ।
ਉਹ ਨਾ ਨਾ ਗੈਰੀ ਪੁੱਤ, ਉਹ ਵਿਚਾਰੇ ਕੋਲ ਇੱਕ ਤਾਂ ਟੁੱਟਿਆ ਫੁੱਟਿਆ ਜਿਹਾ ਫੋਨ ਆ, ਜੇ ਤੂੰ ਉਹ ਵੀ ਲੈ ਜਾਊਗਾ ਤਾਂ ਕਈ ਵਾਰ ਏਜੰਟ ਦਾ ਫੋਨ ਆਣਾ ਹੁੰਦਾ, ਫਿਰ ਉਹ ਕਿੱਥੇ ਗੱਲ ਕਰੂਗਾ?
ਆਂਟੀ ਦੇਖੋ, ਗੈਰੀ ਦੇ ਆਪਣੀ ਜ਼ਿੰਦਗੀ ਦੇ ਵੀ ਕਈ ਅਸੂਲ ਨੇ। ਹੁਣ ਮੈਂ ਤੁਹਾਨੂੰ ਦੋ ਤਿੰਨ ਵਾਰ ਕਹਿ ਚੁੱਕਾ, ਚੌਥੀ ਵਾਰ ਕਹਿਣ ਲੱਗਾ ਕਿ ਜੇ ਮੈਂ ਆਇਆ ਤੇ ਮੈਂ ਖਾਲੀ ਹੱਥ ਨਹੀਂ ਜਾਣਾ, ਕੁਛ ਨਾ ਕੁਛ ਤਾਂ ਲੈ ਕੇ ਹੀ ਜਾਊਂਗਾ। ਹੁਣ ਜਾਂ ਤਾਂ ਇਹਨੂੰ ਕਹੋ ਆਪਣਾ ਫੋਨ ਦੇ ਦੇਵੇ ਜਾਂ ਫਿਰ ਤੁਸੀਂ ਅੰਦਰੋਂ ਕੁਛ ਕੱਢ ਲਿਆਓ, ਲੈ ਕੇ ਤਾਂ ਕੁਛ ਨਾ ਕੁਛ ਜਾਊਂਗਾ ਮੈਂ।
ਮੰਮੀ, ਦੇ ਦਿਓ ਪੰਜ ਸੱਤ ਹਜ਼ਾਰ ਭਾਈ ਨੂੰ ਅੰਦਰੋਂ ਲਿਆ ਕੇ, ਭਾਈ ਨੇ ਇਦਾਂ ਥੋੜੀ ਜਾਣਾ ਵਾ ਹੁਣ।
ਉਹ ਕਿੱਥੋਂ ਦੇ ਦੇਵਾਂ ਪੰਜ ਸੱਤ ਹਜ਼ਾਰ ਰੁਪਈਆ? ਘਰੇ ਤਾਂ ਬਸ ਪੰਦਰਾਂ ਸੌ ਰੁਪਇਆ ਪਿਆ। ਉਹ ਜਿਹੜੀ ਤੇਰੇ ਪਿਓ ਦੀ ਤਨਖਾਹ ਆਣੀ ਸੀ, ਉਹ ਅਮਨ ਨੇ ਨਾ ਇਸ ਵਾਰ ਆਪਣੇ ਖਾਤੇ 'ਚ ਪਵਾਈ ਆ, ਕਿਉਂਕਿ ਉਹਨੇ ਕਾਲਜ ਦੀ ਫੀਸ ਦੇਣੀ ਸੀ, ਨਾਲੇ ਉਹਦੇ ਹੋਰ ਵੀ ਦੋ ਚਾਰ ਖਰਚੇ ਸੀਗੇ।
ਉਹ ਆਂਟੀ ਜੀ, ਕਿਉਂ ਮੁੰਡੇ ਨੂੰ ਦਬਕਾ ਮਾਰੀ ਜਾਂਦੇ ਹੋ? ਅੰਕਲ ਰੇਲਵੇ 'ਚ ਨੌਕਰੀ ਕਰਦਾ, ਪੰਜਾਹ ਹਜ਼ਾਰ ਪਲੱਸ ਤਨਖਾਹ ਆਉਂਦੀ ਹੋਣੀ ਹੈ। ਹੁਣ ਪੰਜਾਹ ਹਜ਼ਾਰ ਇੱਕ ਮਹੀਨੇ 'ਚ ਥੋੜ੍ਹੀ ਉਡਾ ਜਾਂਦੇ ਹੋਵੋਗੇ। ਮੈਨੂੰ ਤਾਂ ਕਈ ਵਾਰ ਲੱਗਦਾ ਤੁਹਾਡੀ ਨਾ ਪੈਸੇ ਦੇਣ ਦੀ ਨੀਤ ਨਹੀਂ ਹੈਗੀ, ਪਰ ਬਾਰ-ਬਾਰ ਤੁਹਾਨੂੰ ਯਾਦ ਕਰਵਾ ਰਿਹਾ ਕਿ ਤੁਹਾਡੀ ਰਜਿਸਟਰੀ ਮੇਰੇ ਕੋਲ ਪਈ ਆ, ਦੇਖ ਲਓ ਫਿਰ ਤਾਲਾ ਇਹਨੂੰ ਮੋਟਾ ਜਿਹਾ ਹੀ ਲਾਊਂਗਾ।
ਜੇ ਮੈਂ ਆਪਣੇ ਘਰ ਨੂੰ ਤਾਲਾ ਲਾਉਣ ਤੋਂ ਬਚਾਉਣਾ ਹੈ ਤਾਂ ਮੈਨੂੰ ਹਰਦੀਪ ਦੇ ਘਰ ਨੂੰ ਤਾਲਾ ਲਵਾਉਣਾ ਹੀ ਪੈਣਾ।
ਅੱਜੂ ਵੀਰੇ, ਆਂਟੀ ਜੀ ਸਿਰ ਐਂ ਕਰੀ ਜਾਂਦੇ ਨੇ, ਕੋਈ ਕਸਰ ਕੁਸਰ ਹੈਗੀ ਇਹਨਾਂ ਨੂੰ ਕਿ ਆਂਟੀ ਮਨ ਦੇ ਵਿੱਚ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਪਏ ਹੋ? ਪਰ ਗੱਲ ਇਹ ਆ, ਤੁਸੀਂ ਮੈਨੂੰ ਗਾਲਾਂ ਕੱਢ ਲਓ ਪਰ ਜੇਬ ਚੋਂ ਪੈਸੇ ਵੀ ਕੱਢੋ। ਹੁਣ ਮੈਂ ਆਪਦੇ ਘਰੇ ਤੁਹਾਨੂੰ ਗਾਲਾਂ ਕੱਢਦਾ, ਇੱਥੇ ਤੁਸੀਂ ਮੈਨੂੰ ਗਾਲਾਂ ਕੱਢੀ ਜਾਂਦੇ ਹੋ। ਉਹ ਆਂਟੀ, ਕੰਮ ਗਾਲੋ ਗਾਲੀ ਹੋਈ ਜਾਣਾ, ਪਰ ਨਿਬੇੜਾ ਤਾਂ ਪੈਸੇ ਨਾਲ ਹੀ ਹੋਣਾ ਨਾ। ਉੱਠੋ ਫਿਰ, ਕੱਢੋ ਛਾਲ 'ਚ ਹੱਥ, ਜਾਓ ਅੰਦਰੋਂ ਲਿਆਓ ਮਾੜਾ ਮੋਟਾ ਜੋ ਵੀ ਪਿਆ।
ਮੰਮੀ, ਜਾਓ ਫਿਰ ਪੰਜ ਹਜ਼ਾਰ ਰੁਪਇਆ ਲਿਆ ਕੇ ਦੇ ਦਿਓ ਗੈਰੀ ਭਾਈ ਨੂੰ। ਭਾਜੀ, ਬਾਕੀ ਪੈਸੇ ਨਾ ਦਸ ਕੁ ਦਿਨਾਂ ਚ ਮੈਂ ਕਰਾ ਦੂੰਗਾ ਤੁਹਾਨੂੰ।
ਆਂਟੀ ਤਾਂ ਕਹਿੰਦੇ ਘਰੇ ਪੰਦਰਾਂ ਸੌ ਹੀ ਪਿਆ, ਹੁਣ ਪੰਜ ਹਜ਼ਾਰ ਲੈਣ ਵੀ ਤੁਰ ਗਏ। ਨਾ ਤੇਰੇ ਬੋਲ ਮਿਲਦੇ ਆ, ਨਾ ਆਂਟੀ ਦੇ ਬੋਲ ਮਿਲਦੇ ਆ। ਪਤਾ ਨਹੀਂ ਤੁਸੀਂ ਮਾਂ ਪੁੱਤ ਆਪਸ 'ਚ ਸਕੀਮਾਂ ਕੀ ਲਾਈ ਬੈਠੇ ਹੋ। ਪਰ ਚਲੋ ਕੋਈ ਨਹੀਂ, ਮੈਨੂੰ ਤਾਂ ਪੈਸਿਆਂ ਦਾ ਮਤਲਬ ਆ, ਉਹ ਤਾਂ ਫਿਰ ਮੈਂ ਲੈ ਕੇ ਹੀ ਜਾਊਂਗਾ ਨਾ, ਹੁਣ ਖਾਲੀ ਗੇੜਾ ਤਾਂ ਲਾਊਂਗਾ ਨਹੀਂ।
ਆ ਲੈ ਪੁੱਤ, ਆ ਥੋੜੇ ਜਿਹੇ ਪੈਸੇ ਆ, ਬਾਕੀ ਮੈਂ ਨਾ ਦਸ ਕੁ ਦਿਨਾਂ ਤੱਕ ਹੱਲ ਕਰਦੀ ਆ ਤੇਰਾ।
ਚਲੋ ਦਸ ਦਿਨਾਂ ਤੱਕ ਆਂਟੀ ਹੱਲ ਕਰ ਦਿਓ, ਨਹੀਂ ਤਾਂ ਫਿਰ ਮੈਂ ਹੱਲ ਲੈ ਕੇ ਤੁਹਾਡੇ ਘਰੇ ਆ ਜਾਵਾਂਗਾ, ਠੀਕ ਹੈ?
ਤਾਂ ਤੇਰਾ ਉਹਦੇ ਸਾਹਮਣੇ ਜ਼ਰੂਰੀ ਸੀ ਵੀ ਕਹਿਣਾ ਵੀ ਅੰਦਰ ਪੈਸੇ ਪਏ ਆ, ਦੇ ਦੋ?
ਮੰਮੀ, ਆ ਮੇਰੇ ਤੇ ਨਾ ਗਰਮ ਨਾ ਹੋਵੋ, ਆਪਣਾ ਦਿਮਾਗ ਚਲਾਵੋ ਤੇ ਕਹੋ ਮਾਮੀ ਨੂੰ ਉਧਰੋਂ ਦੀ ਇੱਧਰ ਸ਼ਿਫਟ ਹੋ ਜਾਣ। ਘਰੇ ਤਾਲਾ ਲੱਗੂਗਾ ਤਾਂ ਜਾ ਕੇ ਆਪਣਾ ਹੱਲ ਹੋਣਾ ਹੁਣ।
ਉਹ ਉਹਦੇ ਘਰ ਨੂੰ ਤਾਂ ਮੈਂ ਜ਼ਰੂਰ ਤਾਲਾ ਲਵਾਉਂਗੀ। ਜੇ ਉਹਦੇ ਘਰ ਨੂੰ ਤਾਲਾ ਨਾ ਲੱਗਿਆ ਤਾਂ ਮੇਰੇ ਘਰ ਨੂੰ ਤਾਲਾ ਲੱਗ ਜਾਣਾ। ਇਹ ਤਾਂ ਮੈਂ ਜ਼ਰੂਰ ਕੰਮ ਕਰਨਾ।
ਉਹ ਆ ਜਾ ਪ੍ਰਿੰਸ, ਪੰਜ ਵਜੇ ਕਹਿਣਾ, ਛੇ ਵਜੇ ਨਿਕਲਦਾ ਤੂੰ।
ਓਏ ਆ ਗਿਆ ਭਰਾਵਾ, ਆ ਗਿਆ। ਆ ਠੰਡ ਹੋ ਗਈ ਨਾ, ਸ਼ਰਟਾਂ ਸਾਰੀ ਪਤਲੀਆਂ ਸੀ, ਆ ਮੋਟੀ ਸ਼ਰਟ ਕਢਵਾਈ ਤੇਰੀ ਭਾਬੀ ਨੂੰ ਕਹਿ ਕੇ।
ਸ਼ਰਟ ਪਾ ਲਈ ਆ ਹੈਂ? ਚੱਲ ਆ ਫੇਰ ਹੁਣ ਚੱਲੀਏ। ਕਹਿੰਦੇ ਉੱਥੇ ਨਾ ਗੇਮ 'ਚ ਇੱਕ ਨਵਾਂ ਪਸਿੰਦਾ ਆਇਆ, ਆਪਾਂ ਉਹਨੂੰ ਅੱਜ ਲੁੱਟਣਾ।
ਉਹ ਕੋਈ ਗੱਲ ਨਹੀਂ, ਜਿੱਦਾਂ ਆਪਾਂ ਰਮਨ ਨੂੰ ਖਾਲੀ ਕਰਦੇ ਸੀ, ਉੱਦਾਂ ਇਹਨੂੰ ਵੀ ਖਾਲੀ ਕਰ ਦਿੰਨੇ ਆ। ਪਰ ਇੱਕ ਗੱਲ ਆ, ਅੱਜ ਤੱਕ ਆਪਣੀ ਗੇਮ ਕੋਈ ਸਮਝ ਨਹੀਂ ਪਾਇਆ।
ਉਹ ਇਹੀ ਤਾਂ ਟੈਲੈਂਟ ਆਪਣੇ ਵਿੱਚ ਪ੍ਰਿੰਸ। ਆਪਾਂ ਰਮਨ ਨੂੰ ਦੋ ਵਾਰੀਆਂ ਚਤਾਉਂਦੇ ਸੀ, ਤੀਜੀ ਵਾਰੀ ਉਹਦੀ ਹੜੱਪ ਲੈਂਦੇ ਸੀ।
ਪਰ ਰਮਨ ਨੂੰ ਥੋੜਾ ਹੰਕਾਰ ਹੋ ਗਿਆ ਸੀ ਕਿ ਮੇਰੇ ਤੋਂ ਕੋਈ ਜਿੱਤ ਨਹੀਂ ਪਾਊਗਾ। ਹੁਣ ਦੇਖ ਲਾ, ਅਗਲਾ ਲੁਕਦਾ ਫਿਰਦਾ।
ਉਹ ਲੁੱਕਦਾ ਤਾਂ ਉਹਨੇ ਆਪੇ ਫਿਰਨਾ, ਉਹਨੂੰ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਮਿਲ ਗਈ। ਉਹ ਉਹਨੂੰ ਸਾਰੀ ਨੂੰ ਪਾੜ ਕੇ ਇੱਕੋ ਵਾਰੀ ਸਾਰੇ ਆਂਡੇ ਕੱਢਣ ਨੂੰ ਫਿਰਦਾ। ਉਹਨੂੰ ਇਹ ਨਹੀਂ ਪਤਾ ਕਿ ਇੱਕ ਇੱਕ ਖਾਈਦਾ। ਉਹ ਤਾਂ ਇੰਨਾ ਕਮਲਾ ਸੀ, ਇੱਕ ਵਾਰੀ ਜਦੋਂ ਪੰਜਾਹ ਹਜ਼ਾਰ ਜਿੱਤ ਲੈਂਦਾ ਸੀ ਨਾ, ਉਹਨੂੰ ਇਹ ਚਾਹੀਦਾ ਸੀ ਵੀ ਆਪਣੇ ਘਰੇ ਜਾਵਾਂ, ਤੇ ਉਹ ਤਾਂ ਸੋਚਦਾ ਸੀ ਕਿ ਮੈਂ ਇਹਨਾਂ ਦੇ ਵੀ ਨਾਲ ਲੈ ਕੇ ਜਾਵਾਂ ਸਾਰੇ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਹੀਰਾ ਤੇ ਹਨਾ ਪ੍ਰਿੰਸ ਜਦੋਂ ਇਕੱਠੇ ਹੋ ਜਾਣ ਤੇ ਇਕੱਲੇ ਇਕੱਲੇ ਨੂੰ ਖਾਲੀ ਕਰ ਦਿੰਦੇ ਆ।
ਉਹ ਚੱਲ ਹੀਰੇ, ਬਾਕੀ ਦੀ ਗੱਲਾਂ ਰਸਤੇ 'ਚ ਕਰੀਏ।
ਉਹ ਰੁਕਤਾ ਜਾ, ਮੋਟਰਸਾਈਕਲ ਤਾਂ ਕੱਢ ਲਾ, ਪੈਦਲ ਜਾਣਾ ਉੱਥੇ ਨੂੰ।
ਆਹ ਦੇਖ।
ਉਹ ਪ੍ਰਿੰਸ, ਉਹ ਆ ਕਿੱਥੋਂ ਚੱਕ ਲਿਆਂਦੀ?
ਉਹ ਇਹੀ ਤਾਂ ਤੈਨੂੰ ਮੈਂ ਉਦੋਂ ਸਮਝਾ ਰਿਹਾ ਸੀ। ਇਹੀ ਗੱਲ ਆਪਣੀ ਭੈਣ ਨੂੰ ਸਮਝਾ ਕਿ ਬੋਲ ਕੇ ਕੁਝ ਨਹੀਂ ਹੋਣਾ, ਜੋ ਕੰਮ ਕਰਨਾ ਪ੍ਰੈਕਟੀਕਲ ਕਰੋ।
ਉਹ ਫੇਰ ਵੀ ਉਹ ਤਾਂ ਸਕੂਟਰੀ ਦੇਣ ਨੂੰ ਮੰਨਦੇ ਨਹੀਂ ਸੀ, ਤੂੰ ਲੈ ਕੇ ਕਿੱਦਾਂ ਆਇਆ ਇਹ ਤਾਂ ਦੱਸ ਮੈਨੂੰ।
ਹੂੰ ਮੈਂ ਤਾਂ ਉਹਨਾਂ ਨੂੰ ਸਿੱਧੀ ਧਮਕੀ ਦਿੱਤੀ, ਜੇ ਸਿੱਧੀ ਤਰ੍ਹਾਂ ਤੁਸੀਂ ਮੈਨੂੰ ਸਕੂਟਰੀ ਦੇਣੀ ਤਾਂ ਠੀਕ ਆ, ਨਹੀਂ ਤਾਂ ਡਾਂਗ ਚੱਕ ਕੇ ਮੈਂ ਭੰਨ ਦੂੰਗਾ, ਤੇ ਐਸੀ ਭੰਨੂਗਾ ਮੁੜ ਕੇ ਤੁਹਾਡੇ ਤੋਂ ਜੁੜਨੀ ਨਹੀਂ ਇਹ।
ਮੈਂ ਤਾਂ ਡਾਂਗ ਲੱਭ ਰਿਹਾ ਸੀ ਤੇ ਡਾਂਗ ਮੈਨੂੰ ਮਿਲੀ ਨਹੀਂ, ਤੇ ਉੱਥੇ ਇੱਟ ਪਈ ਸੀ, ਮੈਂ ਇੱਟ ਚੱਕ ਲਈ।
ਅੱਛਾ, ਫੇਰ?
ਫੇਰ ਕੀ, ਉੱਥੇ ਗਗਨ ਦੀ ਵਾਈਫ ਸੋਨੀਆ ਭਾਬੀ ਖੜੇ ਸੀ, ਉਹਨਾਂ ਨੇ ਉਹਨੂੰ ਸਮਝਾਇਆ ਤਰੀਕੇ ਨਾਲ, ਫਿਰ ਅਗਲਿਆਂ ਨੇ ਪਿਆਰ ਨਾਲ ਮੈਨੂੰ ਸਕੂਟਰੀ ਦੀ ਚਾਬੀ ਦਿੱਤੀ।
ਇਹ ਤਾਂ ਤੂੰ ਪ੍ਰਿੰਸ ਕੰਮ ਗਲਤ ਕਰ ਗਿਆ, ਸਕੂਟਰੀ ਤੇ ਅੱਖ ਤਾਂ ਮੇਰੀ ਸੀ, ਇਹ ਤੂੰ ਐਵੇਂ ਹੀ ਲੈ ਆਇਆ ਇੱਥੇ।
ਲੈ ਹੀਰੇ, ਤੂੰ ਲੈ ਜਾ ਯਾਰ ਸਕੂਟਰੀ, ਤੇਰੇ ਨਾਲ ਸਕੂਟਰੀ ਚੰਗੀ ਯਾਰ। ਪਰ ਉਹਨਾਂ ਨੂੰ ਸਬਕ ਤਾਂ ਸਿਖਾਉਣਾ ਸੀਗਾ। ਮੇਰੇ ਸਾਹਮਣੇ ਕਦੇ ਸਕੂਟਰੀ ਸੱਜ ਵੱਜ ਕੇ ਕਦੇ ਇੱਧਰ ਨਿਕਲਦੇ ਸੀ, ਕਦੇ ਇੱਧਰ ਨਿਕਲਦੇ ਸੀ।
ਕੋਈ ਗੱਲ ਨਹੀਂ, ਮੈਂ ਘਰੇ ਜਾ ਕੇ ਦੀਦੀ ਨੂੰ ਕਹਿਣਾ ਵੀ ਪ੍ਰਿੰਸ ਤਾਂ ਉੱਥੇ ਮੋਰਚਾ ਮਾਰਿਆ ਆ, ਸਕੂਟਰੀ ਚੁੱਕ ਲਿਆ ਆ, ਵੀ ਆਪਾਂ ਵੀ ਉਹਨਾਂ ਦੇ ਘਰੇ ਜਾਈਏ ਤੇ ਉਹਨਾਂ ਦਾ ਜਲੂਸ ਕੱਢ ਕੇ ਆਈਏ।
ਹਾਂ ਹਾਂ, ਕੱਢੋ ਜਲੂਸ ਤੇ ਕਢਾਓ ਪੈਸੇ। ਕਈ ਤਾਂ ਇਹੋ ਜਿਹੇ ਢੀਠ ਹੁੰਦੇ ਆ ਜੋ ਪੈਸੇ ਹੁੰਦੇ ਹੋਏ ਵੀ ਰੋਂਦੇ ਨੇ।
ਪਰ ਯਾਰ ਰਮਨ ਗਲਤ ਕਰ ਗਿਆ ਜਿਹੜਾ ਘਰੋਂ ਭੱਜ ਗਿਆ। ਮੈਂ ਤਾਂ ਕਿਹਾ ਸੀਗਾ ਕਿ ਦੋ ਚਾਰ ਦਿਨ ਦੇ ਵਿੱਚ ਮੁੜ ਆਊਗਾ, ਪਰ ਉਹ ਤਾਂ ਅੱਠ ਮਹੀਨੇ ਹੋ ਗਏ ਮੁੜਿਆ ਹੀ ਨਹੀਂ।
ਉਹ ਹੀਰੇ, ਲੱਖ ਡੇਢ ਲੱਖ ਦੀ ਗੱਲ ਹੁੰਦੀ ਬੰਦਾ ਕਰਜ਼ਾ ਲਾਹ ਲੈਂਦਾ, ਪਰ ਇੱਥੇ ਗੱਲ ਸੋਲਾਂ ਸਤਾਰਾਂ ਲੱਖ ਦੀ ਆ, ਉਹ ਜ਼ਿੰਦਗੀ ਭਰ ਨਹੀਂ ਲਾਹ ਸਕਦਾ, ਭਾਵੇਂ ਜਿੰਨੀ ਮਰਜ਼ੀ ਮਿਹਨਤ ਕਰ ਲਵੇ।
ਯਾਰ ਜੂਆ ਤਾਂ ਆਪਾਂ ਵੀ ਖੇਡਦੇ ਹਾਂ, ਪਰ ਆਪਾਂ ਨਾ ਲਿਮਟ ਵਿੱਚ ਰਹਿ ਕੇ ਖੇਡਦੇ ਆ, ਇੰਜੋਏ ਸਮਝ ਕੇ ਖੇਡਦੇ ਆ, ਪਰ ਉਹਨੇ ਤਾਂ ਅੱਤੇ ਹੀ ਚੱਕ ਲਈ ਸੀ ਯਾਰ।
ਉਹੀ ਤਾਂ ਗੱਲ ਆ, ਅਗਲਾ ਅਮੀਰ ਹੋਣਾ ਚਾਹੁੰਦਾ ਸੀ, ਅਮੀਰ ਤਾਂ ਹੋਇਆ ਨਹੀਂ, ਅਗਲਾ ਬੇਘਰ ਹੋ ਗਿਆ।
ਯਾਰ ਇੱਕ ਸੋਚਣ ਵਾਲੀ ਗੱਲ ਆ ਯਾਰ, ਰਮਨ ਗਿਆ ਕਿੱਥੇ ਹੋਊਗਾ? ਅੱਠ ਮਹੀਨੇ ਹੋ ਗਏ, ਨਾ ਕਿਤੇ ਮਿਲਿਆ, ਨਾ ਉਹਦਾ ਫੋਨ ਆਇਆ।
ਹਾਂ ਯਾਰ, ਗੱਲ ਤਾਂ ਤੇਰੀ ਸਹੀ ਆ, ਪਰ ਛੇ ਸੱਤ ਮਹੀਨੇ ਹੋ ਗਏ, ਬੰਦਾ ਫੋਨ ਤਾਂ ਕਰ ਸਕਦਾ। ਚੱਲ ਘਰਦਿਆਂ ਨੂੰ ਨਾ ਸਹੀ, ਕਮ ਸੇ ਕਮ ਸਾਨੂੰ ਤਾਂ ਫੋਨ ਕਰਕੇ ਕਹਿ ਦੇਵੇ ਵੀ ਪੈਸਿਆਂ ਪਿੱਛੇ ਮੇਰੇ ਘਰਦਿਆਂ ਨੂੰ ਤੰਗ ਨਾ ਕਰੇ।
ਕੀ ਪਤਾ ਉਹ ਆਪਣੀ ਘਰ ਵਾਲੀ ਨੂੰ ਤੇ ਆਪਣੀ ਕੁੜੀ ਨੂੰ ਫੋਨ ਕਰਦਾ ਵੀ ਹੋਵੇ, ਉਹ ਆਪਾਂ ਨੂੰ ਦੱਸਦੇ ਨਾ ਹੁਣ ਤੇ ਡਰਾਮੇ ਕਰ ਕਰਕੇ ਦਿਖਾਉਂਦੇ ਆਪਾਂ ਨੂੰ।
ਹਾਂ, ਇਹ ਗੱਲ ਤੇਰੀ ਮੈਂ ਮੰਨ ਸਕਦਾ। ਕਿਆ ਪਤਾ ਉਹ ਅਗਲਾ ਆਪਣੀ ਘਰ ਵਾਲੀ ਨੂੰ ਕਹਿੰਦਾ ਹੋਏਗਾ ਕਿ ਜਦੋਂ ਕਰਜ਼ੇ ਲੈਣ ਵਾਲੇ ਠੰਡੇ ਹੋ ਜਾਣਗੇ, ਮੈਂ ਉਦੋਂ ਘਰ ਵਾਪਸ ਆ ਜਾਊਂਗਾ।
ਹਾਂ ਪ੍ਰਿੰਸ, ਅੰਦਰ ਖਾਤੇ ਨਾ ਉਹਨਾਂ ਦੇ ਖਿਚੜੀ ਪੱਕਦੀ ਪਈ ਆ, ਪਰ ਆਪਾਂ ਕੀ ਲੈਣਾ, ਆਪਾਂ ਤਾਂ ਪੈਸੇ ਲੈਣੇ ਆ ਉਹਨਾਂ ਕੋਲੋਂ।
ਕਢਾ ਦਈਏ ਫਿਰ ਕੱਲ੍ਹ ਤੇਰੇ ਪੈਸੇ, ਮੰਨੇਗਾ ਫਿਰ ਗੁਰੂ ਯਾਰਾਂ ਨੂੰ?
ਉਹ ਹਾਂਜੀ ਪ੍ਰਿੰਸ ਗੁਰੂ ਜੀ, ਕਰੋ ਕੋਈ ਹੱਲ।
ਬਸ ਫਿਰ ਕੱਲ੍ਹ ਰੋਕ ਸਟਾਰ ਦੇ ਵਾਂਗ ਉਹਨਾਂ ਦੇ ਘਰ ਦੇ ਵਿੱਚ ਐਂਟਰੀ ਮਾਰਨੀ ਆ ਤੇ ਜਾਂਦੀ ਇੱਟ ਚੱਕ ਲਈ।
ਉਹ ਕਮਲਾ ਹੋਇਆ ਪ੍ਰਿੰਸ, ਇੱਟ ਤਾਂ ਸਕੂਟਰੀ ਤੇ ਮਾਰਨੀ ਸੀ, ਉਹ ਤੂੰ ਲੈ ਆਇਆ। ਹੁਣ ਐਟੋ ਦੀ ਮੈਂ ਕੁੜੀ ਦੇ ਜਾਂ ਉਹਦੀ ਘਰ ਵਾਲੀ ਦੇ ਮਾਰਾਂ? ਪਰਚਾ ਪਵਾਉਣਾ ਮੇਤੇ ਤੋਂ।
ਹਮੇਸ਼ਾ ਅੱਧਾ ਗਿਆਨ ਬੰਦੇ ਨੂੰ ਮਰਵਾਉਂਦਾ, ਨਾਲੇ ਕਮਲਾ ਕਹੀ ਜਾਂਦਾ, ਨਾਲੇ ਗੁਰੂ ਕਹੀ ਜਾਂਦਾ। ਉਹ ਕਮਲਿਆ, ਪਹਿਲਾਂ ਪੂਰੀ ਗੱਲ ਤਾਂ ਸੁਣ।
ਚੱਲ ਠੀਕ ਆ, ਰੌਕ ਸਟਾਰ ਵਾਂਗੂ ਐਂਟਰੀ ਮਾਰ ਕੇ ਇੱਟ ਚੱਕ ਲਈ, ਅੱਗੇ ਕੀ ਕਰਨਾ?
ਜਿੱਦਾਂ ਹੀ ਉਹ ਮਾਮਾ ਧੀਆਂ ਬਾਹਰ ਆਈ, ਉਹਦੀ ਕੁੜੀ ਦੇ ਹੱਥ ਦੇ ਵਿੱਚ ਸੋਲਾਂ ਪ੍ਰੋ ਫੋਨ ਹੋਏਗਾ। ਕਿਹੜਾ ਪ੍ਰੋ?
ਸੋਲਾਂ ਪ੍ਰੋ।
ਉਹਦੀ ਕੀਮਤ ਕੀ ਆ ਤੈਨੂੰ ਪਤਾ? ਡੂਢ ਲੱਖ।
ਸਮਝ ਗਿਆ ਗੁਰੂ ਜੀ, ਮੈਂ ਸਮਝ ਗਿਆ। ਜਾਂ ਤਾਂ ਮੈਂ ਇੱਟ ਚੁੱਕ ਕੇ ਕਹਿਣਾ, ਜਾਂ ਤਾਂ ਫੋਨ ਦੇ ਦਿਓ, ਨਹੀਂ ਤਾਂ ਮੈਂ ਫੋਨ ਤੇ ਇੱਟ ਮਾਰ ਕੇ ਨਾ ਫੋਨ ਤੋੜ ਦੇਣਾ, ਨਾ ਤੁਹਾਡਾ ਰਹਿਣਾ ਨਾ ਮੇਰਾ ਰਹਿਣਾ।
ਕਿਉਂ ਫਿਰ, ਮੰਨਦਾ ਗੁਰੂ ਨੂੰ?
ਉਹ ਮੰਨ ਗਏ ਗੁਰੂ ਜੀ, ਮੰਨ ਗਏ।
ਚੱਲ ਫਿਰ ਬੈਠ ਸਕੂਟਰੀ ਤੇ, ਚੱਲੀਏ ਦੇਖੀਏ ਨਵਾਂ ਮੁਰਗਾ ਢੇੜੀਏ।
ਰਾਧਿਕਾ, ਕੱਲ ਦੀ ਤੂੰ ਇੰਟਰਵਿਊ ਦੇ ਕੇ ਆਈ ਆ ਤੇ ਗੁੰਮਸੁੰਮ ਜੀ ਹੋ ਕੇ ਬੈਠੀ ਹੋਈ ਆ। ਮੈਨੂੰ ਤੂੰ ਕੁਛ ਦੱਸੀ ਨਹੀਂ ਵੀ ਇੰਟਰਵਿਊ ਦਾ ਕੀ ਬਣਿਆ। ਨਾ ਜੇ ਇੰਟਰਵਿਊ 'ਚੋਂ ਨਹੀਂ ਪਾਸ ਹੋਈ ਤੇ ਮਨ ਕਿਉਂ ਹੌਲਾ ਕਰਦੀ ਆ? ਕੋਈ ਗੱਲ ਨਹੀਂ, ਆਪਾਂ ਕਿਤੇ ਹੋਰ ਕੰਮ ਦੇਖ ਲੈਨੇ ਆ। ਮੈਨੂੰ ਲੱਗਦਾ ਉਹਨਾਂ ਨੇ ਤੈਨੂੰ ਰਿਜੈਕਟ ਕਰਤਾ, ਤਾਂ ਹੀ ਮੂੰਹ ਸਿੱਟੀ ਬੈਠੀ ਆ।
ਉਹ ਨਹੀਂ ਨਹੀਂ ਮੰਮੀ, ਉਹ ਕੌਣ ਹੁੰਦੇ ਨੇ ਮੈਨੂੰ ਰਿਜੈਕਟ ਕਰਨ ਵਾਲੇ? ਸਗੋਂ ਮੈਂ ਉਹਨਾਂ ਨੂੰ ਰਿਜੈਕਟ ਕਰਕੇ ਆਈ ਆ।
ਨਹੀਂ, ਤੂੰ ਰਿਜੈਕਟ ਕਰਕੇ ਆਈ ਆ ਕਾਹਦੇ ਵਾਸਤੇ? ਤੈਨੂੰ ਪਤਾ ਤਾਂ ਹੈ ਕਿ ਆਪਾਂ ਨੂੰ ਕੰਮ ਦੀ ਕਿੰਨੀ ਲੋੜ ਆ।
ਮੰਮੀ, ਇਹ ਦੁਨੀਆ ਨਾ ਜਿਹੋ ਜਿਹੀ ਦਿਖਦੀ ਹੈ ਨਾ, ਉਵੇਂ ਦੀ ਹੈ ਨਹੀਂ। ਆਪਾਂ ਜਿੰਨਾ ਚੁੱਪ ਰਹਿ ਕੇ ਇਹਨਾਂ ਦੀਆਂ ਦਬਕੇ, ਇਹਨਾਂ ਦੀਆਂ ਗੱਲਾਂ ਸੁਣਦੇ ਰਵਾਂਗੇ ਨਾ, ਇਹ ਸਾਨੂੰ ਓਨਾ ਹੀ ਦਬਾਉਂਦੇ ਆ। ਅਸੀਂ ਆਪਣੇ ਹੱਕ ਵਾਸਤੇ ਮਾੜਾ ਜਿਹਾ ਵੀ ਬੋਲਾਂਗੇ ਨਾ, ਤੇ ਇਹਨਾਂ ਨੇ ਜਦੇ ਸਾਨੂੰ ਮਾੜਾ ਕਹਿ ਦੇਣਾ।
ਆ ਮੈਨੂੰ ਨਾ ਬੁਝਾਰਤਾਂ ਜੀਆਂ ਨਾ ਪਾ, ਮੈਨੂੰ ਸਿੱਧਾ ਸਿੱਧਾ ਦੱਸ ਕਿ ਜੌਬ ਤੇ ਕੀ ਬਣਿਆ ਤੇ ਕਿਉਂ ਤੂੰ ਰਿਜੈਕਟ ਕਰਕੇ ਆਈ ਆ ਉਹਨਾਂ ਨੂੰ।
ਮੈਂ ਨਾ ਆ ਦੁਨੀਆ ਦਾ ਚਿਹਰਾ ਦੇਖ ਕੇ ਨਾ ਥੋੜ੍ਹੀ ਸਹਿਮੀ ਜਿਹੀ ਪਈ ਆ। ਮੈਨੂੰ ਇੱਦਾਂ ਲੱਗਦਾ ਕਿ ਬਾਹਰ ਨੌਕਰੀਆਂ ਕਰਨ ਵਾਸਤੇ ਨਾ ਤੁਹਾਨੂੰ ਡਿਗਰੀਆਂ ਦੀ ਲੋੜ ਨਹੀਂ ਹੈਗੀ, ਤੁਸੀਂ ਮਾਡਰਨ ਹੋਣੇ ਚਾਹੀਦੇ ਹੋ ਤੇ ਤੁਹਾਡਾ ਸੁਭਾਅ ਥੋੜ੍ਹਾ ਖੁੱਲ੍ਹਾ ਹੋਣਾ ਚਾਹੀਦਾ। ਮੈਂ ਤਾਂ ਇਹੀ ਸੋਚਿਆ ਸੀਗਾ ਵੀ ਚੱਲ ਦਸ ਬਾਰਾਂ ਹਜ਼ਾਰ ਦੀ ਨੌਕਰੀ ਮਿਲੂਗੀ, ਥੋੜ੍ਹਾ ਬਹੁਤਾ ਕਰਜ਼ਾ ਉਤਰਨਾ ਸ਼ੁਰੂ ਹੋ ਜਾਊਗਾ।
ਉਹ ਨਹੀਂ ਨਹੀਂ ਰਾਧਿਕਾ, ਜੇ ਇਹ ਦੁਨੀਆ ਤੇ ਇੱਕ ਇਨਸਾਨ ਗਲਤ ਹੋਵੇ ਨਾ, ਸਾਰੀ ਦੁਨੀਆ ਗਲਤ ਨਹੀਂ ਹੁੰਦੀ ਹੈਗੀ। ਕੁਛ ਇਨਸਾਨ ਚੰਗੇ ਵੀ ਨੇ ਤੇ ਕੁਛ ਮਾੜੇ ਵੀ। ਉਹ ਤੂੰ ਫਿਕਰ ਨਾ ਕਰ, ਜਿੱਥੇ ਤੇਰੇ ਭਾਗਾਂ ਦਾ ਦਾਣਾ ਪਾਣੀ ਲਿਖਿਆ ਨਾ, ਉੱਥੇ ਤੈਨੂੰ ਜੌਬ ਜ਼ਰੂਰ ਮਿਲੂਗੀ। ਇਹ ਨਹੀਂ ਪਤਾ ਤੈਨੂੰ ਅੱਜ ਹੀ ਫੋਨ ਆ ਜੇ। ਨਾ ਉਹ ਤਾਂ ਤੂੰ ਕਹਿਨੀ ਆ ਮੈਂ ਆਪਦੇ ਪਿਓ ਵਰਗੀ ਆ, ਉਹ ਬੰਦਾ ਇੰਨੀ ਛੇਤੀ ਹਿੰਮਤ ਨਹੀਂ ਸੀ ਹਾਰਦਾ ਜਿੰਨੀ ਛੇਤੀ ਤੂੰ ਹਾਰ ਗਈ।
ਮੰਮੀ, ਮੈਂ ਨਾ ਉੱਥੇ ਨੌਕਰੀ ਕਰਨਾ ਚਾਹੁੰਦੀ ਹਾਂ ਜਿੱਥੇ ਪੈਸੇ ਤੋਂ ਪਹਿਲਾਂ ਨਾ ਇੱਜ਼ਤ ਜ਼ਰੂਰੀ ਹੋਵੇ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਜਿੱਥੇ ਤੇਰੇ ਨਸੀਬ 'ਚ ਨੌਕਰੀ ਲਿਖੀ ਆ ਨਾ, ਉੱਥੇ ਤੈਨੂੰ ਇੱਜ਼ਤ ਵੀ ਮਿਲੂਗੀ ਤੇ ਤੇਰੀ ਮਿਹਨਤ ਦਾ ਮੁੱਲ ਵੀ ਮਿਲੂ।
ਚਲੋ ਮੰਮੀ, ਨੀਚੇ ਆ ਜਾਓ, ਮੈਨੂੰ ਭੁੱਖ ਲੱਗੀ ਹੈ, ਰੋਟੀ ਬਣਾ ਕੇ ਦੇ ਦਿਓ।
ਐਂ ਕਰ ਰਾਧਿਕਾ, ਆ ਨਾਲ ਵਾਲੀ ਆਂਟੀ ਤੋਂ ਨਾ ਦੋ ਆਲੂ ਫੜੀ ਲਿਆ। ਕਦੋਂ ਤੱਕ ਅਚਾਰ ਨਾਲ ਰੋਟੀਆਂ ਖਾਏਂਗੀ? ਮੈਂ ਤੈਨੂੰ ਗੋਲ ਗੋਲ ਆਲੂ ਬਣਾਉਣੀ ਆ।
ਨਹੀਂ ਨਹੀਂ ਮੰਮੀ, ਆਪਾਂ ਐਵੇਂ ਕਦ ਤੱਕ ਆਂਢ ਗੁਆਂਢ ਤੋਂ ਮੰਗਦੇ ਰਵਾਂਗੇ, ਅਚਾਰ ਨਾਲ ਹੀ ਠੀਕ ਆ। ਅਚਾਰ ਵੀ ਨਾਲ ਮੈਨੂੰ ਥੋੜ੍ਹੀ ਜਿਹੀ ਚਾਹ ਬਣਾ ਦਿਓ।
ਬਸ ਪੁੱਤ, ਜ਼ਿੰਦਗੀ ਭਰ ਨਾ ਇਹ ਸਬਰ ਰੱਖਣਾ। ਜਿਹੜੇ ਬੰਦੇ ਨੂੰ ਸਬਰ ਆ ਗਿਆ ਨਾ, ਉਹਦੇ ਚੰਗੇ ਦਿਨ ਵੀ ਜਲਦੀ ਆ ਜਾਂਦੇ ਆ।
ਇਹ ਕਿਸ ਜਨਮ ਦੀਆਂ ਰੱਬਾ ਦਸ ਸਜ਼ਾਵਾਂ ਨੇ। ਇਹ ਕਿਸ ਜਨਮ ਦੀਆਂ ਰੱਬਾ ਦਸ ਸਜ਼ਾਵਾਂ ਨੇ।